ਇੱਕ ਮੈਂ ਹੋਰ ਪੋਸਟ ਦਾ ਜ਼ਿਕਰ ਕਰਨਾ ਚਾਹਾਂਗਾ ਜੋ ਕਿ ਪਾਈ ਗਈ। ਸੋ ਪਾਈ ਗਈ ਇਸ ਕਥਿਤ ਪੋਸਟ, ਜਿਸ ਵਿੱਚ Prabh ਨੱਤ ਅਤੇ Sonu ਚੱਠਾ ਨਾਂ ਦੇ ਵਿਅਕਤੀਆਂ ਦਾ ਜ਼ਿਕਰ ਕੀਤਾ ਗਿਆ, ਇਸ ਨੂੰ Sonu ਚੱਠਾ ਵੱਲੋਂ ਡਿਨਾਈ ਕਰਤਾ ਗਿਆ। ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਅਜਿਹੀ ਪੋਸਟ ਨੂੰ ਕਿਉਂ ਪਾਇਆ ਗਿਆ ਜਿਸ ਵਿੱਚ ਇਸ ਵਾਰਦਾਤ ਨੂੰ ਰੋਹਿਤ ਗੋਦਾਰਾ ਦੇ ਨਾਲ ਡੀਲਿੰਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਬਾਅਦ ਦੇ ਵਿੱਚ ਇਸ ਪੋਸਟ ਨੂੰ ਡਿਨਾਈ ਤਾਂ ਜ਼ਰੂਰ ਕੀਤਾ ਗਿਆ, ਲੇਕਿਨ ਇਸ ਪੋਸਟ ਨੂੰ ਕ੍ਰੀਏਟ ਕਰਨ ਤੇ ਪਾਉਣ ਵਾਲੇ ਨੇ ਕੀ ਇਸ ਪੋਸਟ ਦੇ ਜ਼ਰੀਏ ਜਾਂਚ ਏਜੰਸੀਆਂ ਜਾਂ ਲੋਕਾਂ ਦਾ ਧਿਆਨ ਇਸ ਪੱਖ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਕਿ ਕੈਨੇਡਾ ਦੇ ਵਿੱਚ ਜਿਹੜਾ ਵੀ ਅਪਰਾਧ ਹੋ ਰਿਹਾ ਹੈ, ਸੰਗਠਿਤ ਆਰਗੇਨਾਈਜ਼ਡ ਕ੍ਰਾਈਮ ਐਕਟੀਵਿਟੀ ਜੋ ਹੋ ਰਹੀ ਹੈ, ਖਾਸ ਕਰਕੇ ਐਕਸਟੋਰਸ਼ਨ ਨਾਲ ਜੁੜੀ ਹੋਈ, ਬਰੈਂਪਟਨ ਦਾ ਇਹ ਇਲਾਕਾ ਖਾਸ ਤੌਰ ਉੱਤੇ ਪ੍ਰਭਾਵਿਤ ਹੈ। ਉਸ ਵਾਰਦਾਤ ਦੇ ਪਿੱਛੇ, ਉਸ ਐਕਟੀਵਿਟੀ ਦੇ ਪਿੱਛੇ ਕੁਝ ਅਜਿਹੇ ਕ੍ਰਿਮੀਨਲਸ ਨੇ ਜੋ ਕਿ ਖੁਦ ਕੈਨੇਡਾ ਦੇ ਵਿੱਚ ਨਹੀਂ ਨੇ। ਨਾ ਹੀ ਰੋਹਿਤ ਗੋਦਾਰਾ, ਨਾ ਹੀ ਗੋਲਡੀ ਬਰਾੜ, ਕੁਲਬੀਰ ਸਿੱਧੂ ਅਤੇ ਹਰਜੀਤ ਲਾਡੀ ਦੇ ਵੀ ਕੈਨੇਡਾ ਦੇ ਵਿੱਚ ਹੋਣ ਦੀ ਸੰਭਾਵਨਾ ਘੱਟ ਹੈ। ਲੇਕਿਨ ਇਹਨਾਂ ਗੈਂਗਸਟਰਸ ਅਤੇ ਕ੍ਰਿਮੀਨਲਸ ਜਾਂ ਇਹਨਾਂ ਗੈਂਗਸ ਦੇ ਨਾਂ ਉੱਤੇ ਇਹ ਜਿਹੜੇ ਕਤਲ ਹੋ ਰਹੇ ਨੇ, ਐਕਸਟੋਰਸ਼ਨ ਦੀਆਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਇਹਨਾਂ ਨੂੰ ਇਹਨਾਂ ਕ੍ਰਿਮੀਨਲ ਸਿੰਡੀਕੇਟ ਦੇ ਬਿਹਾਫ ਉੱਤੇ ਕੌਣ ਕਰਦਾ ਪਿਆ ਹੈ?